ਸਤਿ ਸ਼੍ਰੀ ਅਕਾਲ ਬੱਚਿਓ। ਜਿਵੇਂ ਤੁਹਾਨੂੰ ਜਿਵੇਂ ਤੁਹਾਨੂੰ ਪਤਾ ਹੈ, ਕੱਲ੍ਹ ਨੂੰ ਛੱਬੀ ਤਰੀਕ ਨੂੰ ਤੁਹਾਡਾ ਜਿਹੜਾ ਪੰਜਾਬੀ ਉਲੰਪੀਅਡ ਦਾ ਤੁਹਾਡਾ ਮੌਕ ਟੈਸਟ ਹੋ ਰਿਹਾ ਹੈਗਾ, ਉਸ ਵਾਸਤੇ ਇਹ ਜਿਹੜੀ ਪਾਠ ਸੂਚੀ, ਇਸ ਵਿੱਚ ਕੁਐਸਚਨ ਆਉਣ ਦੇ ਬਹੁਤ ਜ਼ਿਆਦਾ ਚਾਂਸ ਨੇ। ਅੱਜ ਆਪਾਂ ਤੁਹਾਨੂੰ ਜਿੰਨਾ ਆਪਾਂ ਨੇ ਇਹ ਪੁਸਤਕ ਨੂੰ ਕੀਤਾ ਹੈ, ਆਪਾਂ ਤੁਹਾਨੂੰ ਅਭਿਆਸ ਆਪਾਂ ਨੇ ਕੀਤਾ ਹੈ, ਤੁਹਾਨੂੰ ਅਭਿਆਸ ਵਾਲੇ ਪ੍ਰਸ਼ਨ ਹੱਲ ਕਰਵਾਉਣੇ ਆ, ਉਹਨਾਂ ਵਿੱਚੋਂ ਪੇਪਰ ਆ ਸਕਦਾ ਹੈਗਾ। ਠੀਕ ਹੈ ਪੁੱਤਰ, ਧਿਆਨ ਨਾਲ ਪੜ੍ਹਨਾ ਸਾਰਿਆਂ ਨੇ। ਕੱਲ੍ਹ ਦੇ ਪੇਪਰ ਲਈ ਆਲ ਦਾ ਬੈਸਟ। ਪਹਿਲਾਂ ਦੇਖੋ ਪੁੱਤਰ, ਪੰਜਾਬ ਦਾ ਰਾਜ ਪੰਛੀ ਇਹ ਹੈ ਪੁੱਤਰ ਬਾਜ, ਯਾਦ ਰੱਖਣਾ। ਆਬ ਦਾ ਅਰਥ ਕੀ ਹੈ? ਪਾਣੀ। ਠੀਕ ਹੈ ਪੁੱਤਰ। ਆਈਨੇ ਅਕਬਰੀ ਕਿਸ ਲੇਖਕ ਦੀ ਰਚਨਾ ਗੀ? ਅਬੁਲ ਫਜ਼ਲ ਦੀ। ਪੰਜਾਬ ਵਿੱਚ ਵਰਖਾ ਦੀ ਵਰਖਾ ਰੁੱਤ ਦੇ ਮਹੀਨੇ ਕਿਹੜੇ ਨੇ? ਜੁਲਾਈ ਤੋਂ ਸਤੰਬਰ। ਠੀਕ ਹੈ ਪੁੱਤਰ। ਸਭ ਤੋਂ ਪੁਰਾਣੀ ਸੱਭਿਅਤਾ ਕਿਹੜੀ ਹੈ? ਸਿੰਧੂ ਘਾਟੀ ਦੀ ਸੱਭਿਅਤਾ। ਠੀਕ ਹੈ ਪੁੱਤਰ। ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਹੋਇਆ? ਸੋਲਾਂ ਸੌ ਇੱਕੀ ਈਸਵੀ 'ਚ। ਅੱਗੇ ਪੁੱਤਰ, ਆਦਿ ਗ੍ਰੰਥ ਦੀ ਆਦਿ ਗ੍ਰੰਥ ਦੀ ਸੰਪਾਦਨਾ ਕਦੋਂ ਹੋਈ? ਆਦਿ ਕਦੋਂ ਹੋਈ ਸੀ? ਸੋਲਾਂ ਸੌ ਚਾਰ 'ਚ। ਸ੍ਰੀ ਗੁਰੂ ਰਾਮਦਾਸ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਨੇ? ਤੀਜੇ। ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ? ਸਾਈਂ ਮੀਆਂ ਮੀਰ। ਇਹ ਤੁਹਾਨੂੰ ਪਹਿਲਾਂ ਵੀ ਪੇਪਰ 'ਚ ਆ ਚੁੱਕਿਆ ਹੈਗਾ। ਖਾਲਸਾ ਪੰਥ ਦੀ ਸਾਜਨਾ ਕਿਸ ਗੁਰੂ ਨੇ ਕੀਤੀ? ਗੁਰੂ ਗੋਬਿੰਦ ਸਿੰਘ ਜੀ ਨੇ। ਪੰਜਾਬੀ ਭਾਸ਼ਾ ਵਿੱਚ ਵਿਅੰਜਨ ਧੁਨੀਆਂ ਕਿੰਨੀ ਨੇ? ਅਠੱਤੀ। ਪੁੱਤਰ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਤਿੰਨ ਕੀ ਨੇ? ਸਵਰ ਵਾਹਕ ਨੇ। ਉਸ ਤੋਂ ਬਾਅਦ ਇਕਤਾਲੀ ਟੋਟਲ ਵਰਣਮਾਲਾ 'ਚ, ਇਸ ਵਿੱਚ ਜਦੋਂ ਤੁਸੀਂ ਸਵਰ ਘਟਾਓਗੇ ਤਾਂ ਤੁਹਾਡੀ ਅੱਠ। ਭਾਰਤੀ ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ? ਬਾਈ। ਇਹ ਯਾਦ ਰੱਖਣਾ ਪੁੱਤਰ, ਇਸ ਵਾਰ ਹੋ ਸਕਦਾ ਤੁਹਾਨੂੰ ਇਹ ਆ ਜੇ ਕੁਐਸਚਨ। ਠੀਕ ਹੈ। ਆ ਗਿਆ ਵਿੱਚ ਸਭ ਤੋਂ ਵੱਧ ਪੰਜਾਬੀ ਬੋਲਣ ਵਾਲੀ ਕਿੱਥੇ ਹੈ? ਪਾਕਿਸਤਾਨ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ। ਇਹ ਵੀ ਆ ਸਕਦਾ ਪੁੱਤਰ। ਪੰਜਾਬੀ ਵਿੱਚ ਲਗਾਖਰ ਦੀ ਗਿਣਤੀ ਕਿੰਨੀ ਹੈ? ਤਿੰਨ। ਅੱਗੇ ਪੁੱਤਰ, ਪੈਰਾਂ ਦਾ ਗਹਿਣਾ ਕਿਹੜਾ? ਪੰਜੇਬ। ਸੁਰਮਾ ਸਿਲਾਈ ਰਸਮ ਕੌਣ ਰਸਮ ਕਿਹਦੇ ਨਾਲ ਸੰਬੰਧਿਤ ਹੈ? ਵਿਆਹ ਦੇ ਨਾਲ। ਲੋਕਧਾਰਾ ਕਿੱਥੋਂ ਪ੍ਰਾਪਤ ਹੁੰਦੀ ਹੈ? ਵਿਰਸੇ ਵਿੱਚੋਂ। ਪੰਜਾਬ ਦੀਆਂ ਬਹੁਤੀਆਂ ਲੋਕ ਕਲਾਵਾਂ ਦਾ ਸਿਰਜਕ ਕੌਣ ਆ? ਇਸਤਰੀਆਂ। ਇਹ ਵੀ ਪੁੱਤਰ ਆ ਸਕਦਾ ਤੁਹਾਨੂੰ ਇਸ ਵਾਰ। ਠੀਕ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਲੋਕ ਖੇਡ ਨਹੀਂ ਹੈ? ਠੀਕ ਹੈ ਪੁੱਤਰ, ਇਹਦੇ ਵਿੱਚ ਕਿਹੜੀ ਹੈ? ਇਹਦੇ ਵਿੱਚ ਹੈ ਪੁੱਤ ਕਬੱਡੀ। ਵਿਆਹ ਵੇਲੇ ਮੁੰਡੇ ਦੇ ਘਰ ਗਾਏ ਜਾਣ ਵਾਲੇ ਲੋਕ ਗੀਤਾਂ ਨੂੰ ਕੀ ਕਿਹਾ ਜਾਂਦਾ? ਘੋੜੀਆਂ। ਇਕਹਿਰੀ ਤੁਕ ਵਾਲਾ ਲੋਕ ਗੀਤ ਕਿਹੜਾ? ਟੱਪਾ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਵਿ ਰੂਪ ਮੌਤ ਨਾਲ ਸੰਬੰਧਿਤ ਨਹੀਂ? ਸਿੱਠਣੀਆਂ। ਬਾਲਪਨ ਦੀਆਂ ਖੇਡਾਂ ਨਾਲ ਸੰਬੰਧਿਤ ਲੋਕ ਕਾਵਿ ਥਾਲ। ਇਹ ਆ ਸਕਦਾ ਪੁੱਤਰ ਪੇਪਰ ਦੇ ਵਿੱਚ। ਠੀਕ ਹੈ, ਬਾਲਪਨ ਦੇ ਨਾਲ ਸੰਬੰਧਿਤ। ਚੰਡੀ ਦੀ ਵਾਰ ਦੀ ਰਚਨਾ ਕਿਸ ਨੇ ਕੀਤੀ ਹੈ?
ਇਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਠੀਕ ਹੈ ਪੁੱਤਰ, ਅੱਜ ਆਪਾਂ ਜਿੰਨਾ ਆਪਣੇ ਟੌਪਿਕ ਕਲੀਅਰ ਕੀਤੇ, ਉਹਨਾਂ ਦੇ ਅਭਿਆਸ ਦੇ ਪ੍ਰਸ਼ਨ ਤੁਹਾਨੂੰ ਦੁਬਾਰਾ ਰਿਵਾਈਜ਼ ਕਰਵਾ ਦਿੱਤੇ ਅਤੇ ਇਹਨੂੰ ਤੁਸੀਂ ਧਿਆਨ ਨਾਲ ਪੜ੍ਹਨਾ, ਪੇਪਰ ਦੇ ਵਿੱਚ ਇਹਨਾਂ ਵਿੱਚੋਂ ਕੁਐਸਚਨ ਤੁਹਾਨੂੰ ਆ ਸਕਦੇ ਨੇ। ਠੀਕ ਹੈ ਪੁੱਤਰ, ਕੱਲ੍ਹ ਦਾ ਪੇਪਰ ਬਹੁਤ ਵਧੀਆ ਧਿਆਨ ਦੇ ਨਾਲ ਸਾਰੇ ਬੱਚਿਆਂ ਨੇ ਕਰਨਾ ਗਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਅੱਗੇ ਟੌਪਿਕ ਰਹਿ ਗਏ ਆਪਾਂ ਉਹ ਵੀ ਕਲੀਅਰ ਕਰਾਂਗੇ। ਠੀਕ ਹੈ ਪੁੱਤਰ, ਉਮੀਦ ਕਰਦੇ ਹਾਂ ਤੁਹਾਨੂੰ ਜੋ ਵੀ ਆਪਾਂ ਸਮਝਾਉਂਦੇ ਹਾਂ ਸਮਝ ਆਉਂਦਾ ਹੋਵੇਗਾ ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜੇ ਕੁਝ ਵੀ ਪ੍ਰੋਬਲਮ ਹੁੰਦੀ ਹੈ, ਕੁਝ ਸਮਝ ਨਹੀਂ ਆਉਂਦਾ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।